ਮੈਨੂੰ ਖਿਮਾ ਕਰਿਓ, ਜਿਹੜੇ ਅੱਜ ਹਾਲਾਤ ਨੇ ਨਾ, ਵੈਸੇ ਅੱਜ ਘਰਾਂ ਵਿੱਚ ਕਲੇਸ਼ ਬੜਾ ਹੈ। ਬਾਬੇ ਫਰੀਦ ਸਾਹਿਬ ਨੇ ਕਿਹਾ ਸੀ ਨਾ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ, ਦੁੱਖ ਸਮਾਇਐ ਜਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਕਹਿੰਦੇ ਮੈਂ ਸਮਝਦਾ ਸੀ ਵੀ ਸ਼ਾਇਦ ਇਹ ਦੁੱਖ ਮੇਰੇ ਘਰ ਹੈ, ਇਹ ਅੱਗ ਮੇਰੇ ਘਰ ਬਲਦੀ ਹੈ। ਉਹ ਤੇ ਸਾਨੂੰ ਸਮਝਾ ਰਹੇ ਨੇ ਆਪਣੇ ਤੇ ਗੱਲ ਆ ਕੇ, ਪਰ ਕਹਿੰਦੇ ਉੱਚੇ ਚੜ੍ਹ ਕੇ ਵੇਖਿਆ ਤੇ ਘਰ ਘਰ ਹੀ ਅੱਗ ਬਲਦੀ ਹੈ। ਅੱਜ ਬਹੁਤੇ ਪਰਿਵਾਰਾਂ ਵਿੱਚ ਘਰ ਘਰ ਪੰਜ ਜੀ ਨੇ, ਸੱਤ ਜੀ ਨੇ, ਚਾਰ ਜੀ ਨੇ, ਆਪਸ ਵਿੱਚ ਸੁਰਤ ਨਹੀਂ ਮਿਲਾਉਂਦੇ, ਕਲੇਸ਼ ਬੜਾ ਹੈ, ਝਗੜਾ ਬੜਾ ਹੈ। ਦੋ ਮੀਆਂ ਬੀਬੀ ਨੇ, ਉਹੀ ਆਪਸ ਵਿੱਚ ਸਹਿਮਤ ਨਹੀਂ। ਹਾਲਾਤ ਨੇ ਇਦਾਂ ਦੇ। ਪਰ ਗੁਰੂ ਜੀ ਕਹਿੰਦੇ ਇਹ ਤਾਂ ਨੇ ਕਿਉਂਕਿ ਸਾਡੀ ਜਿਹੜੀ ਸੁਰਤ ਹੈ ਉਹ ਗੁਰ ਸ਼ਬਦ ਤੇ ਨਾਮ ਬਾਣੀ ਨਾਲੋਂ ਟੁੱਟੀ ਹੋਈ ਹੈ। ਇੱਕ ਤੁਸੀਂ ਸੁਖਮਨੀ ਸਾਹਿਬ ਚ ਬਚਨ ਪੜ੍ਹਦੇ ਹੋ, ਮਹਾਰਾਜ ਨੇ ਕਿਹਾ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਬੜੇ ਧਿਆਨ ਨਾਲ ਸੁਣੋ। ਕਹਿੰਦੇ ਭਾਈ ਜੇ ਤੂੰ ਪਰਮਾਤਮਾ ਦੇ ਨਾਮ ਨੂੰ ਸਿਮਰੇ ਤੇ ਸਿਮਰ ਸਿਮਰ ਕੇ ਤੈਨੂੰ ਆਤਮਿਕ ਸੁੱਖ ਮਿਲਣਾ ਹੈ, ਕਲ ਕਲੇਸ਼ ਤਨ ਮਾਹੇ ਮਿਟਾਵੋ, ਤੇਰੇ ਸਰੀਰ ਵਿੱਚੋਂ ਕਲੇਸ਼ ਮਿਟ ਜਾਏਗਾ। ਹੁਣ ਮਹਾਰਾਜ ਨੇ ਬਾਹਰੋਂ ਨਹੀਂ ਕਿਹਾ, ਸਰੀਰ ਵਿੱਚੋਂ ਕਿਹਾ, ਤੇਰੇ ਤਨ ਵਿੱਚੋਂ ਮਿਟਣਾ। ਇਹਦਾ ਮਤਲਬ ਕੀ ਹੋਇਆ? ਕਹਿੰਦੇ ਕਲੇਸ਼ ਤੂੰ ਬਾਹਰ ਬਾਅਦ ਵਿੱਚ ਪਾਉਣਾ, ਪਹਿਲਾਂ ਤੇਰੇ ਅੰਦਰ ਕਲੇਸ਼ ਪਿਆ। ਸਿਆਣੇ ਵਿਦਵਾਨ ਕਹਿੰਦੇ ਐ ਕਿ ਤੀਲਾਂ ਵਾਲੀ ਡੱਬੀ, ਸ਼ੀਖਾਂ ਵਾਲੀ, ਕਿਸੇ ਨੂੰ ਅੱਗ ਬਾਅਦ ਵਿੱਚ ਲਾਉਂਦੀ ਹੈ, ਪਹਿਲਾਂ ਮੂੰਹ ਆਪਣਾ ਸਾੜਦੀ ਹੈ। ਬਿਲਕੁਲ ਇਸੇ ਤਰ੍ਹਾਂ ਬੰਦਾ ਘਰ 'ਚ ਕਲੇਸ਼ ਪਾਏ ਭਾਵੇਂ ਬਾਹਰ ਪਾਏ, ਉਹਦੇ ਪਹਿਲਾਂ ਅੰਦਰ ਕਲੇਸ਼ ਪਿਆ ਤੇ ਉਹ ਫਿਰ ਬਾਹਰ ਵੀ ਉਹਨੂੰ ਫੈਲਾਉਂਦਾ। ਗੁਰਬਾਣੀ ਇਹ ਕਹਿੰਦੀ ਹੈ ਵੀ ਗੁਰ ਸ਼ਬਦ ਦੀ ਟੇਕ ਲੈਣਾ ਤੂੰ, ਤੇ ਸ਼ਬਦ ਦੀ ਟੇਕ ਨਾਲ ਤੇਰੇ ਅੰਦਰ ਦਾ ਕਲੇਸ਼ ਮਿਟ ਜਾਏਗਾ। ਜਿਹਦੇ ਅੰਦਰੋਂ ਝਗੜਾ ਮਿਟ ਗਿਆ ਉਹ ਬਾਹਰ ਵੀ ਨਹੀਂ ਪਾਉਂਦਾ। ਅੱਜ ਹਾਲਾਤ ਨੇ ਘਰਾਂ ਅੰਦਰ, ਉਹਦਾ ਇੱਕੋ ਇੱਕ ਕਾਰਨ ਹੈ ਵੀ ਗੁਰਬਾਣੀ ਨਾਮ ਤੋਂ ਟੁੱਟ ਕੇ, ਗੁਰੂ ਦੇ ਉਪਦੇਸ਼ ਤੋਂ ਟੁੱਟ ਕੇ, ਦੋ ਮੀਆਂ ਬੀਬੀ ਨੇ, ਉਹਨਾਂ ਦੀ ਬਣਦੀ ਨਹੀਂ, ਸੱਸ ਨੂੰਹ ਦਾ ਝਗੜਾ ਹੈ, ਉਹ ਧੀ ਜਾਣ ਕੇ ਰਾਜੀ ਨਹੀਂ, ਸੱਸ ਧੀ ਜਾਣ ਕੇ ਰਾਜੀ ਨਹੀਂ, ਨੂੰਹ ਮਾਂ ਜਾਣ ਕੇ ਰਾਜੀ ਨਹੀਂ। ਬਾਤ ਤੇ ਕੇਵਲ ਇੰਨੀ ਹੈ ਨਾ। ਇਸ ਤਰ੍ਹਾਂ ਦੇ ਕਾਰਨ ਨਿੱਕੀ ਨਿੱਕੀ ਬਾਤ ਤੇ ਫਿਰ ਉਹ ਨਿੱਕੀ ਨਿੱਕੀ ਗੱਲ ਤੇ ਝਗੜਾ ਹੈ। ਗੁਰੂ ਸਾਹਿਬ ਬਾਣੀ ਚ ਕਹਿ ਰਹੇ ਨੇ, ਕਹਿੰਦੇ ਕਲ ਕਾਲਖ ਅੰਧਿਆਰੀਆ, ਕਹਿੰਦੇ ਭਾਈ ਜਿਹੜਾ ਤੂੰ ਅੰਧਕਾਰ ਵਿੱਚ ਜਿਉਂ ਕੇ ਤੇ ਕਲੇਸ਼ ਪਾ ਕੇ ਬੈਠਾ ਨਾ ਆਪਣੇ ਘਰ ਪਰਿਵਾਰ ਅੰਦਰ, ਗੁਰ ਗਿਆਨ ਦੀਪਕ ਉਜਿਆਰੀਆ, ਜੇ ਤੂੰ ਗੁਰੂ ਦਾ ਗਿਆਨ ਉਪਦੇਸ਼ ਲੈ ਕੇ ਸ਼ਬਦ ਦੀ ਟੇਕ ਲੈ ਕੇ ਜੀਵਨ ਵਿੱਚ ਤੁਰੇ, ਤੇਰੇ ਜੀਵਨ ਵਿੱਚ ਚਾਨਣ ਹੋ ਜਾਏ। ਮਨੁੱਖਾ ਜਨਮ ਤੇ ਭਗਤੀ ਲਈ ਮਿਲਿਆ, ਨਿੱਕੀ ਨਿੱਕੀ ਗੱਲ ਦੇ ਕਲੇਸ਼ ਵਿੱਚੋਂ ਕੀ ਮਿਲਣਾ? ਆਮ ਆਪਣੇ ਘਰਾਂ ਵਿੱਚ ਗੱਲਾਂ ਪਤਾ ਕੀ ਚੱਲਦੀਆਂ? ਇੱਕ ਨੇ ਸ਼ਬਦ ਕਿਹਾ, ਦੂਸਰਾ ਦੋ ਵੱਧ ਕੇ ਬੋਲਦਾ ਤੇ ਤੀਜਾ ਦੋ ਉਦੋਂ ਵੱਧ ਕੇ ਬੋਲਦਾ। ਕਾਰਨ ਤੇ ਇਹੀ ਚੱਲਦਾ ਨਾ। ਤੇ ਜੇ ਗੁਰੂ ਦਾ ਗਿਆਨ ਹੋਵੇ ਵੀ ਜੇ ਇੱਕ ਨੇ ਕਹਿ ਲਿਆ ਤੇ ਦੂਜਾ ਚੁੱਪ ਕਰ ਜਾਏ ਵੀ ਕੋਈ ਗੱਲ ਨਹੀਂ। ਸਿਆਣਿਆਂ ਦੇ ਬੋਲ ਨੇ ਵੀ ਇੱਕ ਚੁੱਪ ਤੇ ਸੌ ਸੁੱਖ, ਤੇ ਸ਼ਾਇਦ ਗੱਲ ਉੱਥੇ ਭਲਾ ਵਰਤ ਜਾਏ। ਅੱਜ ਘਰਾਂ ਦੇ ਕਲੇਸ਼ਾਂ ਕਾਰਨ ਅਣਹੋਣੀਆਂ ਘਟਨਾਵਾਂ ਵਾਪਰ ਰਹੀਆਂ। ਤੁਸੀਂ ਨਿਤ ਦਿਹਾੜੇ ਵੇਖਦੇ ਹੋ, ਪੇਪਰਾਂ ਤੇ ਆਪਾਂ ਪੜ੍ਹਦੇ ਹਾਂ ਵੀ ਘਰ ਵਿੱਚ ਕਲੇਸ਼ ਪਿਆ ਤੇ ਘਰ ਦਾ ਜੀ ਕ੍ਰੋਧਿਤ ਹੋ ਕੇ ਚਲਿਆ ਗਿਆ ਤੇ ਉਹਨੇ ਕੋਈ ਨਾ ਕੋਈ ਆਪਣੇ ਜੀਵਨ ਵਿੱਚ ਇਹੋ ਜਿਹਾ ਭਾਣਾ ਵਰਤਾ ਲਿਆ। ਨਿੱਕੀ ਨਿੱਕੀ ਗੱਲ ਤੋਂ ਉਹ ਵੱਡਾ ਇੱਕ ਅੱਗ ਦੇ ਭਾਂਬੜ ਦੀ ਤਰ੍ਹਾਂ ਬਣਦਾ। ਪਰ ਜੇ ਅਸੀਂ ਆਪਣੀ ਸੁਰਤ ਵਿੱਚ ਇਹ ਸਮਝ ਲਈਏ ਕਿ ਐ ਮਨਾ, ਇਹ ਜੀਵਨ, ਇਹ ਮਨੁੱਖਾ ਜਨਮ ਪ੍ਰਮਾਤਮਾ ਦੀ ਭਗਤੀ ਨਾਮ ਲਈ ਮਿਲਿਆ। ਜੇ ਘਰ ਦੇ ਇੱਕ ਜੀ ਨੇ ਕੁਝ ਕਹਿ ਵੀ ਲਿਆ, ਦੂਜੇ ਨੇ ਚੁੱਪ ਧਾਰਨ ਕਰ ਲਈ, ਫਰੀਦਾ ਬੁਰੇ ਦਾ ਭਲਾ ਕਰ, ਇਹ ਸ਼ਬਦ ਹਿਰਦੇ ਚ ਵਸ ਜਾਏ। ਚਲੋ ਕਿਸੇ ਬੁਰਾ ਵੀ ਬੋਲਿਆ ਤੇ ਫਿਰ ਕਹਿ ਦੇਵੇ ਬੰਦਾ ਵੀ ਧਰਮੀ ਬੰਦਾ ਹੀ ਕਹੇਗਾ ਨਾ, ਵੈਸੇ ਬਾਣੀ ਦਾ ਜਿਹਨੇ ਪੱਲਾ ਪਕੜਿਆ ਵੀ ਚਲੋ ਇਹਦਾ ਵੀ ਭਲਾ ਹੋਵੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕਿਛ ਪਾਏ। ਕਹਿੰਦੇ ਤੇਰੀ ਦੇਹ ਨੂੰ ਰੋਗ ਨਹੀਂ ਲੱਗਣਾ, ਤੇਰੇ ਪੱਲੇ ਸਭ ਕੁਝ ਰੱਬੀ ਦਾਤ ਮਿਲ ਜਾਏਗੀ ਜਦੋਂ ਤੂੰ ਬੁਰੇ ਦਾ ਵੀ ਭਲਾ ਕਰੇਂਗਾ। ਤੇ ਬੰਦੇ ਘਰ ਦੇ ਜੀ ਤੇ ਆਪਣੇ ਹੁੰਦੇ ਨੇ। ਮੇਰੇ ਕਹਿਣ ਤੋਂ ਭਾਵ ਕੇਵਲ ਇੰਨਾ ਹੈ ਵੀ ਅਸੀਂ ਨਿੱਕੀ ਨਿੱਕੀ ਗੱਲ ਦੀ ਉਲਝਣਾ ਨਾ ਬਣਾ ਕੇ ਗੁਰ ਸ਼ਬਦ ਦੀ ਟੇਕ ਲਈਏ, ਬਾਣੀ ਦੀ ਟੇਕ ਲਈਏ। ਕੋਸ਼ਿਸ਼ ਕਰੋ ਕਿ ਆਪਣੇ ਘਰਾਂ ਪਰਿਵਾਰਾਂ ਵਿੱਚ ਚਾਰ ਜੀ ਨੇ, ਪੰਜ ਜੀ ਨੇ, ਸੱਤ ਜੀ ਨੇ, ਸਾਰੇ ਬਾਣੀ ਪੜ੍ਹੋ, ਬਾਣੀ ਮੁਤਾਬਕ ਕਾਰਜ ਕਰੋ, ਬਾਣੀ ਮੁਤਾਬਕ ਜੀਵਨ ਜਿਵੋ, ਫਿਰ ਜੀਵਨ ਦਾ ਭਲਾ ਹੈ। ਆ ਜਿਹੜੇ ਵਿਆਹਾਂ ਦੇ ਕਾਰਜ ਨੇ ਨਾ, ਇਹ ਬੜੀ ਵੱਡੀ ਸਿੱਖਿਆ ਦਿੱਤੀ ਹੈ ਗੁਰਮਤਿ ਦੇ ਅੰਦਰ। ਜਦੋਂ ਰਿਸ਼ਤੇ ਨਾਤੇ ਜੁੜਦੇ ਨੇ, ਜਦੋਂ ਆਨੰਦ ਕਾਰਜ ਹੁੰਦਾ ਹੈ, ਉਸ ਵੇਲੇ ਬਕਾਇਦਾ ਬਾਣੀ ਚ ਉਪਦੇਸ਼ ਹੈ, ਗੁਰਮਤਿ ਰਹਿਤ ਮਰਿਆਦਾ ਵਿੱਚ ਲਿਖੇ ਬੋਲ ਨੇ ਕਿ ਇੱਕ ਬੱਚੀ ਨੇ ਜੀਵਨ ਕਿਵੇਂ ਗੁਜ਼ਾਰਨਾ ਹੈ, ਜਿਸ ਬੱਚੀ ਨੂੰ ਜਿਸ ਪੁਰਖ ਦੇ ਲੜ ਲਾਇਆ ਉਹਦਾ ਜੀਵਨ ਕਿਹੋ ਜਿਹਾ ਹੋਵੇ। ਤੇ ਜੇ ਉਹ ਉਪਦੇਸ਼ ਸਾਰਾ ਸੁਣ ਕੇ ਤੇ ਅਸੀਂ ਹਿਰਦੇ 'ਚ ਵਸਾ ਕੇ ਤੇ ਜੀਵਨ ਗੁਜ਼ਾਰੀਏ ਤੇ ਮਨੁੱਖਾ ਜਨਮ ਤੇ ਇਹ ਜਿਹੜਾ ਗ੍ਰਸਤੀ ਜੀਵਨ ਹੈ ਸੋਨੇ ਤੇ ਸੁਹਾਗਾ ਹੋ ਜਾਏ।
ਇਹ ਤੇ ਫਿਰ ਸਵਰਗ ਬਣ ਜਾਏ, ਆਨੰਦ ਬਣ ਜਾਏ। ਪਰ ਕਾਰਨ ਉਦੋਂ ਬਣਦਾ ਵੀ ਜਦੋਂ ਅਸੀਂ ਗੁਰਮਤ ਤੋਂ ਲਾਂਭੇ ਜਾਂਦੇ ਹਾਂ, ਗੁਰੂ ਦੀ ਮੱਤ ਨੂੰ ਤਿਆਗ ਕੇ ਜੀਵਨ ਵਿੱਚ ਤੁਰਦੇ ਹਾਂ। ਅੱਜ ਵੀ ਜਿਨ੍ਹਾਂ ਜਿਨ੍ਹਾਂ ਘਰਾਂ ਵਿੱਚ ਗੁਰਮਤ ਹੈ, ਬਾਣੀ ਦਾ ਪ੍ਰਵਾਹ ਹੈ, ਬਾਣੀ ਦਾ ਜਪ ਤਪ ਹੈ, ਬੜੀ ਵੱਡੀ ਕਿਰਪਾ ਹੈ ਉਹਨਾਂ ਪਰਿਵਾਰਾਂ ਤੇ, ਉਹ ਚੜ੍ਹਦੀ ਕਲਾ ਵਿੱਚ ਨੇ, ਆਨੰਦ ਵਿੱਚ ਨੇ। ਔਰ ਕਈ ਵਾਰੀ ਜਿੱਥੇ ਗੁਰਮਤ ਨਹੀਂ ਤੇ ਫਿਰ ਮਨੁੱਖ ਝਗੜਾ ਬਣਾਉਂਦਾ। ਮਹਾਰਾਜ ਬਾਣੀ 'ਚ ਇਹੀ ਗੱਲ ਕਹਿ ਰਹੇ ਨੇ, ਕਹਿੰਦੇ ਕਲ ਕਾਲਖ ਅੰਧਿਆਰੀਆ। ਕਲ ਕਾਲਖ ਦਾ ਅਰਥ ਏ ਤੇਰੇ ਜੀਵਨ ਵਿੱਚ, ਤੇਰੇ ਘਰ ਪਰਿਵਾਰ ਵਿੱਚ ਪਿਆ ਹੋਇਆ ਝਗੜਾ, ਉਹ ਤੇਰੀ ਅਗਿਆਨਤਾ ਹੈ। ਗੁਰ ਗਿਆਨ ਦੀਪਕ ਉਜਿਆਰੀਆ, ਤੂੰ ਗੁਰੂ ਦੇ ਗਿਆਨ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ, ਗੁਰੂ ਦਾ ਗਿਆਨ ਤੈਨੂੰ ਆ ਜਾਏ, ਜੀਵਨ ਦਾ ਭਲਾ ਹੋ ਜਾਏ। ਬੰਦਾ ਕਈ ਵਾਰੀ ਨਿੱਕੀ ਨਿੱਕੀ ਗੱਲ ਸੋਚਦਾ, ਫਲਾਣੇ ਨੇ ਮੈਨੂੰ ਚੰਗਾ ਕਿਹਾ, ਫਲਾਣੇ ਨੇ ਮੰਦਾ ਕਿਹਾ, ਫਿਰ ਉਹਨਾਂ ਗੱਲਾਂ ਦਾ ਕ੍ਰੋਧ ਪੈਦਾ ਕਰਕੇ ਫਿਰ ਅੱਗੋਂ ਬੋਲਦਾ, ਕਈ ਕੁਝ ਚੱਲਦਾ। ਮੈਂ ਕਈ ਵਾਰੀ ਅਸੀਂ ਬੈਠੇ ਵਿਚਾਰਦੇ ਹੁੰਦੇ ਆ ਵੀ ਜਿਹੜੇ ਅਸੀਂ ਧਾਰਮਿਕ ਬੰਦੇ ਆ ਨਾ, ਖਾਸ ਕਰਕੇ ਗੁਰੂ ਘਰਾਂ ਦੇ ਵਿੱਚ ਸੇਵਾਵਾਂ ਨਿਭਾਉਣ ਵਾਲੇ, ਤੇ ਮੈਨੂੰ ਚੰਗੀ ਤਰ੍ਹਾਂ ਪਤਾ ਵੀ ਸਾਨੂੰ ਤੇ ਚੰਗਾ ਮੰਦਾ ਕਹਿਣ ਵਾਲੇ ਬਹੁਤ ਨੇ। ਸਮਾਜ ਵਿੱਚ ਵਿਚਰਦਿਆਂ ਉਹ ਵੀ ਨੇ ਜਿਹੜੇ ਸਾਡੇ ਨਾਲ ਬੜਾ ਪਿਆਰ ਰੱਖਦੇ ਨੇ, ਬੜੀ ਪ੍ਰੀਤ ਰੱਖਦੇ ਨੇ। ਸੰਗਤਾਂ ਵਿੱਚ ਇਹੋ ਜਿਹੇ ਰੱਬੀ ਪਿਆਰ ਵਾਲੇ ਬਹੁਤ ਨੇ, ਪਰ ਕਈ ਐਸੇ ਵੀ ਨੇ ਭਲੇ ਪੁਰਖ ਜਿਹੜੇ ਮੰਦਾ ਵੀ ਬੜਾ ਬੋਲਦੇ ਨੇ। ਮੈਂ ਕੰਨਾਂ ਰਾਹੀਂ ਕਈ ਵਾਰੀ ਸੁਣੇ ਨੇ, ਜਿਹੜੇ ਖਾਸ ਕਰਕੇ ਵਜ਼ੀਰਾਂ ਨੂੰ, ਗੁਰੂ ਘਰਾਂ ਦੀਆਂ ਸੇਵਾਵਾਂ ਕਰਵਾਉਣ ਵਾਲੇ ਮਹਾਤਮਾ ਲੋਕਾਂ ਨੂੰ ਬੋਲਦੇ ਨੇ। ਤੇ ਮਨ ਵਿੱਚ ਇੱਕ ਖਿਆਲ ਰੱਖੀਦਾ, ਭਲਿਓ ਵੀ ਇਹਨਾਂ ਦੀ ਡਿਊਟੀ ਰੱਬ ਨੇ ਇਸੇ ਕੰਮਾਂ ਤੇ ਲਾਈ ਹੈ, ਤੁਸੀਂ ਆਪਣਾ ਕਰਮ ਕਰਦੇ ਜਾਓ। ਇਹ ਤੇ ਕਈ ਵਾਰੀ ਚੱਲਦਾ। ਗੁਰੂ ਦਾ ਜਿਹੜਾ ਵਜ਼ੀਰ ਹੈ ਨਾ, ਗ੍ਰੰਥੀ ਸਿੰਘ, ਉਹ ਵਿਚਾਰਾ ਪਿੰਡ ਵਿੱਚ ਦੀ ਲੰਘੇ ਤੇ ਮੇਰਾ ਖਿਆਲ ਹੈ ਵੀ ਪੰਜਾਹ ਬੰਦੇ, ਸਾਰੇ ਨਹੀਂ ਮੈਂ ਕਹਿੰਦਾ, ਬਹੁਤੇ ਉਹ ਵੀ ਨੇ ਜਿਹੜੇ ਕਹਿੰਦੇ ਨੇ ਵੀ ਸੇਵਾ ਨਿਭਾ ਰਹੇ ਨੇ, ਚੰਗਾ ਕਰਮ ਕਰ ਰਹੇ ਨੇ, ਬਾਣੀ ਪੜ੍ਹਦੇ ਨੇ। ਬਹੁਤੇ ਉਹ ਵੀ ਨੇ ਵਿੱਚ ਜਿਹੜੇ ਬੋਲਦੇ ਨੇ ਵੀ ਕੋਈ ਕਹਿੰਦਾ ਇਹਨਾਂ ਦੀ ਬੜੀ ਮੌਜ ਹੈ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ। ਉਹਨਾਂ ਦਾ ਵਿਚਾਰ ਹੈ। ਤੇ ਮੈਂ ਕਈ ਵਾਰੀ ਇੱਥੇ ਸਿੰਘਾਂ ਨੂੰ ਵੀ ਵਿਚਾਰ ਕਰਦੇ ਕਹਿਣਾ ਹੁੰਦਾ ਵੀ ਜੇ ਕਿਸੇ ਨਿੰਦਿਆ ਕਰਨੀ ਹੈ, ਮੰਦਾ ਬੋਲਣਾ, ਸ਼ੁਕਰ ਕਰੋ ਇਹ ਉਹਨਾਂ ਦੀ ਸੇਵਾ ਲਾਈ ਵੀ ਹੈ ਰੱਬ ਨੇ। ਜਿਹੜੇ ਵਿਚਾਰੇ ਨੇ ਮੋੜ ਤੇ ਬਹਿਣਾ ਪੰਜ ਚਾਰ ਘੰਟੇ ਰੋਜ਼ਾਨਾ, ਹੁਣ ਉਹ ਕੁਛ ਨਾ ਕੁਛ ਤੇ ਕਰੇਗਾ ਹੀ ਵਿਚਾਰਾ, ਹੋਰ ਨਹੀਂ ਕਰ ਸਕੇਗਾ। ਕਿਸੇ ਲੰਘਦੇ ਪਿੰਡ ਦੇ ਸੱਜਣ ਨੂੰ, ਕਿਸੇ ਧਾਰਮਿਕ ਬੰਦੇ ਨੂੰ ਵਿਚਾਰਾ ਚੰਗਾ ਮੰਦਾ ਬੋਲ ਕੇ ਗੁਜ਼ਾਰਾ ਤੇ ਉਹਨੇ ਦਿਨ ਦਾ ਕਰਨਾ ਹੀ ਹੈ ਨਾ।
ਤੇ ਜੇ ਉਹਨਾਂ ਗੱਲਾਂ ਦਾ ਕੋਈ ਕ੍ਰੋਧ ਕਰੇ ਤੇ ਉਹ ਤੇ ਫਿਰ ਵਿਅਰਥ ਹੀ ਹੈ। ਸਿਆਣਪ ਤੇ ਇਸੇ ਵਿੱਚ ਹੈ ਨਾ, ਕਰਮ ਹੈ ਕਿਸੇ ਬੰਦੇ ਦਾ ਕਿਹੋ ਜਿਹਾ ਕਰਮ ਹੈ, ਕਿਸੇ ਦਾ ਕਿਹੋ ਜਿਹਾ ਕਰਮ। ਇਹੀ ਗੱਲਾਂ ਘਰਾਂ ਵਿੱਚ ਨੇ, ਇਹੀ ਗੱਲਾਂ ਘਰਾਂ ਵਿੱਚ ਨੇ। ਘਰਾਂ ਵਿੱਚ ਵੀ ਇਸ ਤਰ੍ਹਾਂ ਚੱਲਦਾ ਹੈ। ਜੇ ਕੋਈ ਸਿਆਣਾ ਪੁਰਖ ਹੈ, ਭਲਾ ਪੁਰਖ ਹੈ, ਉਹ ਸੋਚਦਾ ਵੀ ਕੋਈ ਗੱਲ ਨਹੀਂ, ਨਿਆਣਾ ਇਹਦੀ ਮੱਤ ਛੋਟੀ ਹੈ, ਜੇ ਕਹਿ ਲਿਆ ਕੋਈ ਗੱਲ ਨਹੀਂ। ਤੇ ਜੇ ਉਹ ਨਿੱਕੀ ਨਿੱਕੀ ਗੱਲ ਦਾ ਗੁੱਸਾ ਕਰੇ, ਕ੍ਰੋਧਿਤ ਹੋਵੇ, ਤੇ ਫਿਰ ਉਹ ਅਗਿਆਨਤ ਹੈ। ਇਹ ਮਿਟ ਸਕਦੇ ਨੇ ਘਰਾਂ ਵਿੱਚੋਂ। ਮਹਾਰਾਜ ਬਾਣੀ 'ਚ ਕਹਿ ਰਹੇ ਨੇ, ਕਦੋਂ? ਜੇ ਗੁਰੂ ਦਾ ਗਿਆਨ, ਗੁਰੂ ਦਾ ਉਪਦੇਸ਼ ਸਾਡੇ ਹਿਰਦਿਆਂ ਵਿੱਚ ਵਸ ਜਾਏ।